ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ, ਇਹ ਕਿੱਸਾ ਆ ਸਰਕਾਰ jhandi peer ji ਦਾ, ਜਦੋਂ ਉਹਨਾਂ ਨੇ ਸਤਲੁਜ ਦਰਿਆ ਨੂੰ ਆਪਣੇ ਕੋਲ ਬੁਲਾ ਲਿਆ ਸੀ। ਐਡੀ ਤਕੜੀ ਪਾਵਰ, ਐਡੀ ਤਕੜੀ ਇਬਾਦਤ। ਸੋ ਇਹ ਕਿੱਸਾ ਮੈਂ ਇੱਕ ਪੋਸਟ ਦੇ ਵਿੱਚ ਪੜ੍ਹਿਆ। ਗੱਲ ਇਦਾਂ ਕਿ ਝੰਡੀ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਮਹਿਫਲ ਲੱਗਦੀ ਰਹਿੰਦੀ ਸੀ, ਪੀਰ ਫਕੀਰ ਆਉਂਦੇ ਜਾਂਦੇ ਰਹਿੰਦੇ ਸੀ। ਝੰਡੀ ਪੀਰ ਸਰਕਾਰ ਦੇ ਪਿਆਰੇ, ਉਹਨਾਂ ਦੀ ਸੇਵਾ ਕਰਨ ਵਾਲੇ ਸਾਈਂ ਅਜ਼ਮਤ ਸ਼ਾਹ ਜੀ, ਜਿਹੜੇ ਕਿ ਪਿੰਡ ਦੇ ਇੱਕ ਸਾਂਝੇ ਖੂਹ ਦੇ ਵਿੱਚੋਂ ਪਾਣੀ ਭਰ ਕੇ ਲੈ ਕੇ ਆਉਂਦੇ ਹੁੰਦੇ ਸੀ, ਉਸ ਪਾਣੀ ਦੇ ਨਾਲ ਉਹ ਝੰਡੀ ਪੀਰ ਸਰਕਾਰ ਨੂੰ ਗੁਸਲ ਕਰਵਾਉਂਦੇ ਹੁੰਦੇ ਸੀ। ਜਿਸ ਖੂਹ ਦੇ ਵਿੱਚੋਂ ਉਹ ਪਾਣੀ ਭਰ ਕੇ ਲੈ ਕੇ ਆਉਂਦੇ ਸੀ, ਉਸੇ ਖੂਹ ਦੇ ਵਿੱਚੋਂ ਸਾਰਾ ਪਿੰਡ ਪਾਣੀ ਭਰਦਾ ਸੀ। ਇੱਕ ਵਾਰ ਦੀ ਗੱਲ ਆ, ਕਹਿੰਦੇ ਕਿ ਜਦੋਂ ਸਾਈਂ ਅਜ਼ਮਤ ਸ਼ਾਹ ਸਰਕਾਰ ਝੰਡੀ ਪੀਰ ਸਰਕਾਰ ਦੇ ਲਈ ਪਾਣੀ ਭਰਨ ਵਾਸਤੇ ਗਏ ਸਵੇਰੇ ਉਸ ਖੂਹ ਤੋਂ, ਤਾਂ ਉੱਥੇ ਕੁਝ ਮੁਸਲਿਮ ਬੀਬੀਆਂ ਸੀਗੀਆਂ ਜਿਨ੍ਹਾਂ ਨੇ ਅਜ਼ਮਤ ਸ਼ਾਹ ਨੂੰ ਰੋਕਤਾ ਕਿ ਰੁਕ ਜਾ, ਪਹਿਲਾਂ ਸਾਨੂੰ ਪਾਣੀ ਭਰ ਲੈਣ ਦੇ, ਬਾਅਦ ਵਿੱਚ ਤੁਸੀਂ ਭਰ ਲਿਓ। ਤਾਂ ਅਜ਼ਮਤ ਸ਼ਾਹ ਨੇ ਕਿਹਾ ਕਿ ਮੇਰੇ ਪੀਰ ਦੇ ਰੋਜ਼ੇ ਦਾ ਟਾਈਮ ਹੋ ਰਿਹਾ, ਨਮਾਜ਼ ਦਾ ਟਾਈਮ ਹੋ ਰਿਹਾ ਆ, ਕਿ ਉਹਨਾਂ ਨੇ ਲੇਟ ਹੋ ਜਾਣਾ ਆ, ਮੈਨੂੰ ਪਹਿਲਾਂ ਭਰ ਲੈਣ ਦਿਓ। ਤਾਂ ਉਹਨਾਂ ਮੁਸਲਮ ਬੀਬੀਆਂ ਨੇ ਨਾ ਕਹਿੰਦੇ ਅਜ਼ਮਤ ਸ਼ਾਹ ਨੂੰ ਇੱਕ ਤਾਨਾ ਮਾਰਿਆ ਕਿ ਜੇ ਐਡਾ ਹੀ ਤੇਰਾ ਪੀਰ ਆ ਤਾਂ ਆਪਣੇ ਪੀਰ ਨੂੰ ਕਹਿ ਜਿਹੜਾ ਸਤਲੁਜ ਦਰਿਆ ਆ ਇਹਨੂੰ ਆਪਣੇ ਕੋਲ ਹੀ ਬੁਲਾ ਲਵੇ, ਫਿਰ ਤੈਨੂੰ ਪਾਣੀ ਭਰਨ ਦੀ ਲੋੜ ਵੀ ਨਹੀਂ ਪਿਆ ਕਰਨੀ, ਤੇ ਜਦੋਂ ਜੀ ਕਰੇ ਉਦੋਂ ਗੁਸਲ ਕਰ ਲਿਆ ਕਰੇ। ਸਾਈਂ ਅਜ਼ਮਤ ਸ਼ਾਹ ਸਰਕਾਰ ਨੂੰ ਬੜਾ ਦੁੱਖ ਲੱਗਾ, ਪਰ ਉਹ ਚੁੱਪ ਕਰਕੇ ਉਹਨਾਂ ਦੇ ਬੋਲ ਸੁਣਦੇ ਰਹੇ। ਤੇ ਉਹਨਾਂ ਬੀਬੀਆਂ ਨੇ ਉਹਨਾਂ ਨੂੰ ਇਹ ਕਹਿਤਾ ਕਿ ਅੱਗੇ ਤੋਂ ਤੇਰਾ ਪੀਰ ਤੇ ਤੂੰ ਇੱਥੇ ਪਾਣੀ ਨਾ ਭਰਨ ਆਇਓ। ਉਹ ਉੱਥੋਂ ਚਲੇ ਗਏ। ਸਵੇਰ ਤੋਂ ਦੁਪਹਿਰ ਹੋ ਚੁੱਕੀ ਸੀ ਇਸ ਸਿਲਸਿਲੇ ਨੂੰ। ਜਦੋਂ ਖੂਹ ਤੋਂ ਸਾਈਂ ਅਜ਼ਮਤ ਸ਼ਾਹ ਵਾਪਸ ਚੱਲੇ ਤਾਂ ਰਸਤੇ ਦੇ ਵਿੱਚ ਇੱਕ ਮਸਜਿਦ ਪੈਂਦੀ ਸੀ। ਉਸ ਮਸਜਿਦ ਦੇ ਵਿੱਚ ਇੱਕ ਬੰਦੇ ਨੇ ਆਵਾਜ਼ ਮਾਰੀ ਕਿ ਅਜ਼ਮਤ ਸ਼ਾਹ ਕਿੱਥੇ ਚੱਲਿਆ, ਇੱਧਰ ਸਾਡੇ ਕੋਲੇ ਆ ਜਾ ਮਸਜਿਦ ਦੇ ਵਿੱਚ, ਤੇਰੇ ਝੰਡੀ ਪੀਰ ਨੇ ਤੈਨੂੰ ਕੁਛ ਨਹੀਂ ਦੇਣਾ, ਜੋ ਤੂੰ ਚਾਹੁੰਦਾ ਆ, ਰੱਬ ਚਾਹੁੰਦਾ ਆ, ਉਹ ਤੈਨੂੰ ਇੱਥੋਂ ਹੀ ਮਿਲਣਾ ਆ, ਝੰਡੀ ਪੀਰ ਕੋਲੋਂ ਨਹੀਂ ਮਿਲਣਾ। ਤਾਂ ਸਾਈਂ ਅਜ਼ਮਤ ਸ਼ਾਹ ਉਸ ਬੰਦੇ ਨੂੰ ਸੁਣਾ ਕੇ ਕਿ ਤੂੰ ਚਾਰ ਪੰਜ ਕਿਤਾਬਾਂ ਪੜ੍ਹ ਕੇ ਜਿਹੜੀਆਂ ਗੱਲਾਂ ਕਰਦਾ ਪਿਆ, ਮੇਰਾ ਪੀਰ ਬਹੁਤ ਉੱਪਰ ਜਾ ਚੁੱਕਿਆ। ਉੱਥੋਂ ਚਲੇ ਗਏ।
ਜਦੋਂ ਦੁਪਹਿਰ ਦੇ ਟਾਈਮ ਸਾਈਂ ਅਜਮਤ ਸ਼ਾਹ ਝੰਡੀ ਪੀਰ ਸਰਕਾਰ ਦੇ ਕੋਲੇ ਆਏ ਤਾਂ ਪੀਰ ਜੀ ਨੇ ਪੁੱਛਿਆ ਕਿ ਅਜ਼ਮਤ ਸ਼ਾਹ, ਤੂੰ ਸਵੇਰ ਦਾ ਗਿਆ ਹੋਇਆ ਪਾਣੀ ਭਰਨ ਵਾਸਤੇ, ਦੁਪਹਿਰ ਹੋ ਗਈ, ਕਿੱਥੇ ਰਹਿ ਗਿਆ ਸੀ? ਤਾਂ ਸਾਈਂ ਅਜਮਤ ਸ਼ਾਹ ਨੇ ਕਿਹਾ ਕਿ ਸਰਕਾਰ, ਮੈਨੂੰ ਅੱਜ ਦੀ ਇਸ ਭੁੱਲ ਦੀ ਮਾਫੀ ਦੇ ਦਿਓ ਕਿ ਮੇਰੇ ਤੋਂ ਗਲਤੀ ਹੋ ਗਈ। ਪਤਾ ਝੰਡੀ ਪੀਰ ਸਰਕਾਰ ਨੂੰ ਵੀ ਆ ਕਿ ਹੋਇਆ ਕੀ ਆ, ਪਰ ਉਹ ਚਾਹੁੰਦੇ ਸੀ ਮੈਂ ਇਹਦੀ ਜ਼ੁਬਾਨੀ ਸੁਣਾਂ। ਫਿਰ ਸਾਈਂ ਅਜਮਤ ਸ਼ਾਹ ਨੇ ਬੜੇ ਦੁਖੀ ਹਿਰਦੇ ਦੇ ਨਾਲ ਝੰਡੀ ਪੀਰ ਸਰਕਾਰ ਨੂੰ ਸਾਰਾ ਕਿੱਸਾ ਸੁਣਾਇਆ ਕਿ ਇਦਾਂ ਇਦਾਂ ਹੋਇਆ। ਤਾਂ ਝੰਡੀ ਪੀਰ ਸਰਕਾਰ ਨੇ ਇੱਕ ਨਾਰਾ ਮਾਰਿਆ ਗੁੱਸੇ ਦੇ ਵਿੱਚ ਆ ਕੇ। ਸਾਈਂ ਅਜਮਤ ਸ਼ਾਹ ਨੂੰ ਕਹਿੰਦੇ ਕਿ ਅਜਮਤ ਸ਼ਾਹ, ਉਹਨਾਂ ਮੁਸਲਮ ਬੀਬੀਆਂ ਨੇ ਤੇ ਉਸ ਮਸੀਤ ਵਾਲੇ ਨੇ ਇਹ ਤੈਨੂੰ ਜਾਂ ਮੈਨੂੰ ਨਹੀਂ ਕਿਹਾ, ਉਹਨਾਂ ਨੇ ਸਿੱਧਾ ਉਸ ਪਰਵਰਦੀਗਾਰ ਨੂੰ, ਉਸ ਰੱਬ ਨੂੰ ਮਨਾ ਕੀਤਾ ਆ। ਕੋਈ ਨਾ, ਕਹਿੰਦੇ ਇਹ ਪਿੰਡ ਵਾਲੇ ਇਹ ਨਹੀਂ ਜਾਣਦੇ ਕਿ ਜੇ ਸਤਲੁਜ ਦਰਿਆ ਇੱਥੇ ਆ ਗਿਆ ਤਾਂ ਪੂਰਾ ਪਿੰਡ ਤਬਾਹ ਹੋ ਜਾਣਾ, ਇਹਨਾਂ ਤੋਂ ਚੱਲਿਆ ਨਹੀਂ ਜਾਣਾ। ਚਲੋ ਕਹਿੰਦੇ ਕੋਈ ਗੱਲ ਨਹੀਂ, ਇਹ ਪਿੰਡ ਕਹਿੰਦੇ ਫਿਰ ਮੁੜ ਕੇ ਵਸੂਗਾ ਦੁਬਾਰਾ ਬਹੁਤ ਦੇਰ ਬਾਅਦ। ਫਿਰ ਉਹਨਾਂ ਨੇ ਸਾਈਂ ਅਜਮਤ ਸ਼ਾਹ ਸਰਕਾਰ ਨੂੰ ਇਹ ਕਿਹਾ ਕਿ ਕਹਿੰਦੇ ਤੂੰ ਗਾਗਰ ਲੈ ਜਾ, ਸਤਲੁਜ ਦਰਿਆ ਤੇ ਜਾ, ਦਲੀਆ ਬਣਾ ਕੇ ਉਹਨਾਂ ਨੇ ਦਿੱਤਾ ਅਜ਼ਮਤ ਸ਼ਾਹ ਸਰਕਾਰ ਨੂੰ ਖਤਮ ਪੜ੍ਹ ਕੇ। ਕਹਿੰਦੇ ਇਹ ਦਲੀਆ ਜਾ ਕੇ ਸਤਲੁਜ ਦਰਿਆ ਤੇ ਕਲਮਾ ਪੜ੍ਹ ਕੇ ਖਵਾਜਾ ਸਰਕਾਰ ਨੂੰ ਦੇਣਾ ਆ, ਉਹਨਾਂ ਤੋਂ ਇਜਾਜ਼ਤ ਮੰਗ ਕੇ ਗਾਗਰ 'ਚ ਪਾਣੀ ਭਰਨਾ ਆ ਤੇ ਉਸ ਪਾਣੀ ਨੂੰ ਕਹਿੰਦੇ ਆਉਂਦਾ ਆਉਂਦਾ ਡੋਲਦਾ ਲੈ ਕੇ ਆਈਂ ਥੋੜਾ ਥੋੜਾ ਕਰਕੇ। ਜਿੱਥੇ ਵੀ ਤੂੰ ਪਾਣੀ ਨੂੰ ਡੋਲਦਾ ਆਏਗਾ, ਸਤਲੁਜ ਦਰਿਆ ਆਪਣੀ ਜਗ੍ਹਾ ਛੱਡ ਕੇ ਉੱਥੇ ਤੱਕ ਆਉਂਦਾ ਰਹੂਗਾ। ਤਾਂ ਸਾਈਂ ਅਜਮਤ ਸ਼ਾਹ ਸਰਕਾਰ ਨੇ ਝੰਡੀ ਪੀਰ ਸਰਕਾਰ ਦੀ ਗੱਲ ਮੰਨੀ, ਖਾਲੀ ਗਾਗਰ ਚੱਕੀ, ਦਲੀਆ ਚੱਕਿਆ, ਚਲੇ ਗਏ ਜੀ ਸਤਲੁਜ ਦਰਿਆ ਤੇ। ਸਤਲੁਜ ਦਰਿਆ ਤੇ ਜਾ ਕੇ ਦੇਖਿਆ ਤਾਂ ਖਵਾਜਾ ਸਰਕਾਰ ਨੇ ਸਾਈਂ ਅਜਮਤ ਸ਼ਾਹ ਨੂੰ ਆਪ ਦਰਸ਼ਨ ਦਿੱਤੇ। ਸਾਈਂ ਅਜਮਤ ਸ਼ਾਹ ਦੇ ਹੱਥੋਂ ਉਹਨਾਂ ਨੇ ਆਪ ਜਿਹੜੀ ਉਹਨਾਂ ਦੀ ਅਮਾਨਤ ਸੀ ਉਹ ਕਬੂਲ ਕੀਤੀ ਖਵਾਜਾ ਸਰਕਾਰ ਨੇ ਤੇ ਇਜਾਜ਼ਤ ਦਿੱਤੀ ਗਾਗਰ ਭਰਨ ਦੀ। ਸਾਈਂ ਅਜਮਤ ਸ਼ਾਹ ਨੇ ਉੱਥੋਂ ਗਾਗਰ ਭਰੀ ਤੇ ਹੌਲੀ ਹੌਲੀ ਪਾਣੀ ਡੋਲਦੇ ਹੀ ਆਏ। ਉਹ ਪਾਣੀ ਡੋਲਦੇ ਡੋਲਦੇ ਡੇਰੇ ਦੇ ਦਰਬਾਰ ਦੇ ਕੋਲੇ ਆ ਗਏ। ਜਦੋਂ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਕਿ ਦਰਬਾਰ ਦੇ ਕੋਲੇ ਨੇੜੇ ਤੱਕ ਸਤਲੁਜ ਦਰਿਆ ਚੱਲਣ ਲੱਗ ਪਿਆ। ਜਿੱਥੋਂ ਗਾਗਰ ਭਰੀ ਸੀ ਉੱਥੋਂ ਉਹਨੇ ਜਗ੍ਹਾ ਛੱਡਤੀ ਸਤਲੁਜ ਦਰਿਆ ਨੇ। ਜਿੱਥੇ ਤੱਕ ਉਹ ਆਏ ਗਾਗਰ ਲੈ ਕੇ ਪਾਣੀ ਡੋਲਦੇ ਹੋਏ, ਦਰਿਆ ਉੱਥੇ ਤੱਕ ਆ ਗਿਆ। ਜਿਹੜਾ ਪਾਣੀ ਬਚ ਗਿਆ ਉਹ ਸਾਈਂ ਅਜਮਤ ਸ਼ਾਹ ਸਰਕਾਰ ਝੰਡੀ ਪੀਰ ਸਰਕਾਰ ਦੇ ਕੋਲ ਲੈ ਗਏ। ਉਸ ਬਚੇ ਹੋਏ ਜਲ ਦੇ ਵਿੱਚੋਂ ਫਿਰ ਝੰਡੀ ਪੀਰ ਸਰਕਾਰ ਨੇ ਵਜ਼ੂ ਕੀਤਾ, ਨਮਾਜ਼ ਪੜ੍ਹੀ ਤੇ ਫਿਰ ਉਸ ਖੁਦਾ ਦੇ ਘਰ ਜਾ ਬਿਰਾਜੇ। ਸੋ ਇਹ ਪਾਵਰ, ਇਹ ਇਬਾਦਤ ਆ ਝੰਡੀ ਪੀਰ ਸਰਕਾਰ ਦੀ। ਸੋ ਮੈਨੂੰ ਲੱਗਦਾ ਕਿ ਤੁਹਾਡੇ ਚੋਂ ਬਹੁਤ ਜ਼ਿਆਦਾ ਲੋਕ ਇਦਾਂ ਦੇ ਹੋਣਗੇ ਜਿਹੜੇ ਝੰਡੀ ਪੀਰ ਦਰਬਾਰ ਬਾਰੇ ਜਾਣਦੇ ਨੇ ਤੇ ਜਾਂਦੇ ਵੀ ਹੋਣਗੇ। ਸੋ ਜੇ ਤੁਹਾਨੂੰ ਇਹ ਝੰਡੀ ਪੀਰ ਸਰਕਾਰ ਦਾ ਕਿੱਸਾ, ਉਹਨਾਂ ਦੀ ਇਬਾਦਤ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣਾ ਕੋਈ ਵੀ ਕਿੱਸਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ, ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਉੱਥੇ ਆਪਣਾ ਕਿੱਸਾ ਭੇਜ ਸਕਦੇ ਹੋ। Jai sai ji.